ਅਕਾਲ ਬਾਈ ਸਾਰੇ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ Chahal Trophy Hub ਸਮਾਉ ਤੇ।
ਕਰੀਏ ਸ਼ੁਰੂ।
ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਸਮਾਉ, ਜ਼ਿਲ੍ਹਾ ਮਾਨਸਾ। ਇੱਥੇ ਬੱਚਿਆਂ ਦਾ ਕੈਂਪ ਲਾਇਆ ਹੋਇਆ। ਦਰਸ਼ਨ ਸਿੰਘ ਦੁਲਟ, ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਕੀ ਜਾਣਕਾਰੀ ਬਾਈ ਵਰਗੇ ਦੇਣਗੇ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਬਾਈ ਦਰਸ਼ਨ ਕੋਲੇ ਜੀ। ਦਰਸ਼ਨ ਸਿੰਘ ਜੀ, ਚਲੋ ਦੱਸੋ ਆਪਣੇ ਕੀ ਕੀ ਮੂਵਮੈਂਟ ਚੱਲ ਰਹੇ ਨੇ ਆਪਣੇ ਗਰਾਊਂਡ 'ਚ?
ਬਾਈ ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ। ਇਹਦੇ ਵਿੱਚ ਕੀ ਹੈ, ਆਪਾਂ ਬੱਚਿਆਂ ਨੂੰ ਛੇ ਵਜੇ ਤੋਂ ਲੈ ਕੇ ਅ, ਸ਼ਾਮ ਦੇ ਮੰਨ ਲਓ ਵੀ ਸਾਢੇ ਸੱਤ ਤੱਕ ਸ਼ੁਰੂ, ਗਰਾਊਂਡ ਸਾਢੇ ਚਾਰ ਹੀ ਹੋ ਜਾਂਦਾ। ਛੇ ਵਜੇ ਆਪਣਾ ਕਬੱਡੀ ਦਾ ਹੋ ਜਾਂਦਾ, ਛੇ ਤੋਂ ਲੈ ਕੇ ਸਾਢੇ ਸੱਤ ਤੱਕ ਕਬੱਡੀ ਦਾ ਹੁੰਦਾ, ਉਦੋਂ ਪਹਿਲਾਂ ਐਥਲੈਟਿਕ ਦਾ ਹੁੰਦਾ। ਤੇ ਬੱਚਿਆਂ ਨੂੰ ਅ, ਮੰਨ ਲਓ ਡਾਈਟ ਦਾ ਹੁੰਦਾ ਹੈਗਾ, ਛੋਲੇ, ਮੂੰਗੀ, ਇਸ ਤਰ੍ਹਾਂ ਕੋਈ ਵੀਰ ਭਾਈ ਦਾਨ ਕਰ ਦਿੰਦਾ, ਆਪਾਂ ਇਹਨਾਂ ਨੂੰ ਉਹ ਭਿਉਂ ਕੇ ਮਤਲਬ ਬੋਇਲ ਕਰਕੇ ਸ਼ਾਮ ਨੂੰ ਕੱਚੀ ਲੱਸੀ ਦੇ ਨਾਲ ਉਹ ਦੇ ਦਿੰਦੇ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਇਹ ਬੱਚਿਆਂ ਨੇ ਜੋ ਪ੍ਰਾਈਜ਼ ਜਿੱਤਿਆ ਹੋਇਆ ਸੀਗਾ, ਮੰਨ ਲਓ ਛੇ ਹਜ਼ਾਰ, ਉਹ ਛੇ ਹਜ਼ਾਰ ਦੇ ਆਪਾਂ ਬਦਾਮ ਵਗੈਰਾ, ਜਿਵੇਂ ਚਾਰੇ ਮਗਜ ਹੁੰਦੇ ਨੇ, ਰਗੜੇ ਵਾਲੇ ਸਮਾਨ ਹੁੰਦਾ ਹੈਗਾ, ਉਹ ਇੱਕ ਮਹੀਨਾ ਚੱਲਿਆ ਇਹਨਾਂ ਦਾ, ਹੁਣ ਉਹ ਫਿਨਿਸ਼ ਹੋ ਗਿਆ। ਤੇ ਤੇ ਉਦੋਂ ਬਾਅਦ ਚ ਜਿਹੜੇ ਮੰਨ ਲਓ ਕਿਸੇ ਵੀਰ ਭਾਈ ਨੇ ਗਰਾਊਂਡ 'ਚ ਲੜਕੀ, ਉਹਦੇ ਡੈਡੀ ਨੇ ਛੇ ਸੱਤ ਕਿਲੋ ਛੋਲੇ ਸੀਗੇ, ਉਹ ਛੋਲੇ ਇਹਨਾਂ ਨੂੰ ਆਪਾਂ ਖਵਾਈ ਜਾਂਦੇ ਹਾਂ ਜੀ।
ਤੇ ਬਾਕੀ ਆਪਣੇ ਕੋਲੇ ਮਤਲਬ ਵੀ ਨੇੜੇ ਤੇੜੇ ਪਿੰਡਾਂ 'ਚ ਵੀ ਬੱਚੇ ਆ ਰਹੇ ਨੇ ਆਪਣੇ ਕੋਲੇ?
ਹਾਂਜੀ ਹਾਂ, ਆਪਣੇ ਲਵੇ ਜਿਵੇਂ ਕੀ ਹੈ ਅ, ਬੱਚੇ ਅ, ਆਤਲੇ ਤੋਂ, ਭੀਖੀ ਤੋਂ, ਮੱਤੀ ਤੋਂ, ਤੇ ਬਾਕੀ ਜਦੋਂ ਹੁਣ ਮੰਨ ਲਓ ਅ, ਇਹਦਾ ਚੱਲਦਾ ਹੁੰਦਾ ਹੈ ਮੂਹਰੇ ਆਪਣਾ ਭਰਤੀ ਦਾ ਚੱਲ ਪੈਂਦਾ ਹੈ, ਅ, ਮਹੀਨੇ ਤੱਕ, ਪੰਦਰਾਂ ਦਿਨਾਂ ਤੱਕ, ਤੇ ਉਦੋਂ ਬੱਚੇ ਜ਼ਿਆਦੇ ਵੱਧ ਜਾਂਦੇ ਨੇ ਲਵੇ ਲਵੇ ਪਿੰਡਾਂ ਦੇ ਗਰਾਊਂਡ ਕੀਪਰ।
ਠੀਕ ਹੈ ਜੀ। ਤੇ ਬਾਕੀ ਵਧੀਆ ਚੱਲ ਰਿਹਾ ਜੀ ਆਪਣਾ?
ਹਾਂ, ਬਹੁਤ ਵਧੀਆ।
ਠੀਕ ਹੈ।
ਇਹਦੇ ਵਿੱਚ ਆਪਣੇ ਗਰਾਊਂਡ ਦੇ ਵਿੱਚੋਂ ਮੰਨ ਲਓ ਵੀ ਅ, ਤਕਰੀਬਨ ਪੰਜ ਦੇ ਤਕਰੀਬਨ ਬੱਚੇ ਅ, ਸਰਕਾਰੀ ਜੋਬਾਂ ਦੇ ਉੱਤੇ ਸਿਲੈਕਟ ਹੋ ਗਏ।
ਠੀਕ ਹੈ ਜੀ।
ਹਾਂਜੀ।
ਤੇ ਕੁਝ ਕਹਿਣਾ ਚਾਹੋਗੇ ਜੀ ਤੁਸੀਂ ਕੁਝ ਵੀ ਮੰਨ ਲਓ ਕੋਈ ਰਿਕੁਐਸਟ ਕਰਦਾ?
ਹਾਂ, ਮੈਂ ਆਪਣੀ ਤਾਂ ਜੀ ਦੇਖੋ ਸਾਰਿਆਂ ਨੂੰ ਇਹੀ ਆਪਣੀ ਬੇਨਤੀ ਹੈ ਵੀ ਦੇਖੋ ਆਪਣਾ ਜੋ ਚੈਨਲ ਹੈ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਮਤਲਬ ਸ਼ੇਅਰ ਕਰੋ, ਲਾਈਕ ਕਰੋ। ਜੋ ਇਹਦੀ ਕਮਾਈ ਹੈ ਆਪਣੇ ਆਪ ਦਰਸ਼ਨ ਜੀ ਨੇ, ਦਰਸ਼ਨ ਚਹਿਲ ਟਰੋਫੀ ਗੁਰਸਰਨ ਜੀ ਨੇ ਤੇ ਆਪਣਾ ਇਹ ਚੈਨਲ ਬਣਿਆ, ਇਹਦੀ ਇਹ ਆਪਣਾ ਬਾਈ ਕਹਿੰਦੇ ਵੀ ਜੋ ਕਮਾਈ ਹੈ ਦਾਨ ਦੇ ਤੌਰ ਤੇ ਆਪਾਂ ਬੱਚਿਆਂ ਨੂੰ ਡਾਈਟ ਦੇ ਰੂਪ ਦੇ ਵਿੱਚ ਆਪਾਂ ਦੇ ਦਿਆ ਕਰਾਂਗੇ। ਆਪਾਂ ਆਪਾਂ ਮੰਨ ਲਓ ਵੀ ਅਹ, ਲੋਕਾਂ ਤੋਂ ਇਹੀ ਮੰਗ ਹੈ, ਆਪਾਂ ਮੰਨ ਲਓ ਕਿਸੇ ਤੋਂ ਪੈਸੇ ਦੀ ਮੰਗ ਨਹੀਂ ਕਰਦੇ। ਫੋਲੋ, ਸ਼ੇਅਰ, ਲਾਈਕ, ਤੇ ਇਹਦੇ ਨਾਲ ਜੋ ਇਹਦੀ ਕਮਾਈ ਹੈ ਤਾਂ ਮੰਨ ਲਓ ਜ਼ਰੂਰਤਮੰਦ ਬੱਚਿਆਂ ਤੇ ਲੱਗ ਸਕੇ, ਹੈ ਨਾ। ਤੇ।
ਬਾਕੀ ਤੁਸੀਂ।